ਦੋਸਤੋ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ Raula Punjab ਤੇ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਇਹੋ ਜਿਹੀ ਖਬਰ ਜਿਸ ਨੇ ਸੋਸ਼ਲ ਮੀਡੀਆ ਨੂੰ ਹਿਲਾ ਦਿੱਤਾ ਹੈ। ਜੀ ਹਾਂ, Uppal Farm wali kudi ਮੁੜ ਆਈ ਹੈ ਖਬਰਾਂ ਦੀਆਂ ਹੈਡਲਾਈਨਾਂ ਵਿੱਚ। ਇਹ ਉਹੀ ਕੁੜੀ ਹੈ ਜਿਸ ਦਾ ਨਾਮ ਕੁਝ ਮਹੀਨੇ ਪਹਿਲਾਂ ਨਿੱਜੀ ਵੀਡੀਓ ਵਾਇਰਲ ਹੋਣ ਕਾਰਨ ਚਰਚਾ ਵਿੱਚ ਆਇਆ ਸੀ। ਉਸ ਵੇਲੇ ਪੂਰੇ ਪੰਜਾਬ ਦੇ ਉਸ ਨੂੰ ਮਿਲੀ ਸਹਾਨੁਭੂਤੀ ਅਤੇ ਨਾਲ ਹੀ ਆਲੋਚਨਾ ਵੀ। ਹੁਣ ਲੰਮੇ ਸਮੇਂ ਬਾਅਦ Uppal Farm wali kudi ਮੁੜ ਸਾਹਮਣੇ ਆਈ ਹੈ, ਇਸ ਵਾਰ ਇੱਕ ਨਵੀਂ ਇਮੇਜ ਨਾਲ। ਉਸਨੇ ਲਾਈਵ ਆ ਕੇ ਆਪਣੀ ਕਹਾਣੀ ਤੇ ਆਪਣੀਆਂ ਨਵੀਆਂ ਯੋਜਨਾਵਾਂ ਸਾਂਝੀਆਂ ਕੀਤੀਆਂ ਹਨ। ਸੋਸ਼ਲ ਮੀਡੀਆ ਤੇ ਉਸ ਦਾ ਇਹ ਲਾਈਵ ਬਹੁਤ ਵਾਇਰਲ ਹੋ ਰਿਹਾ ਹੈ। ਲੋਕ ਕਹਿ ਰਹੇ ਹਨ ਕਿ ਉਹ ਉਹੀ ਕੁੜੀ ਹੈ ਜੋ ਕਦੇ ਸਭ ਕੁਝ ਡੀਐਕਟੀਵੇਟ ਕਰਕੇ ਗਾਇਬ ਹੋ ਗਈ ਸੀ। ਸੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਤੁਹਾਨੂੰ ਯਾਦ ਕਰਵਾਈਏ ਕਿ ਆਖਿਰ ਹੋਇਆ ਕੀ ਸੀ। Uppal Farm wali kudi ਆਪਣੀਆਂ ਵਲੋਗਸ ਬਣਾਉਂਦੀ ਸੀ। ਇੰਸਟਾਗ੍ਰਾਮ ਅਤੇ YouTube ਤੇ ਉਸ ਦੇ ਹਜ਼ਾਰਾਂ ਫੋਲੋਵਰ ਸਨ, ਪਰ ਇੱਕ ਦਿਨ ਉਸ ਦੀਆਂ ਨਿੱਜੀ ਵੀਡੀਓਜ਼ ਲੀਕ ਹੋ ਗਈਆਂ। ਇਸ ਘਟਨਾ ਨੇ ਉਸ ਦੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ। ਲੋਕਾਂ ਨੇ ਉਸ ਨੂੰ ਕਹਿੰਦੇ ਵੇਖਿਆ, ਮੇਰੇ ਨਾਲ ਧੋਖਾ ਹੋਇਆ ਪਰ ਮੈਂ ਹਾਰ ਨਹੀਂ ਮੰਨਣੀ। ਉਸ ਸਮੇਂ ਕਈ ਲੋਕਾਂ ਨੇ ਉਸ ਦਾ ਹੌਸਲਾ ਵਧਾਇਆ, ਕਈਆਂ ਨੇ ਆਲੋਚਨਾ ਕੀਤੀ। ਕੁੜੀ ਨੇ ਉਸ ਸਮੇਂ ਆਪਣੇ ਸਾਰੇ ਸੋਸ਼ਲ ਮੀਡੀਆ ਹੈਂਡਲ ਡੀਐਕਟੀਵੇਟ ਕਰ ਦਿੱਤੇ। ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਉਹ ਕਿੱਥੇ ਹੈ, ਕੀ ਕਰ ਰਹੀ ਹੈ। ਪਰ ਹੁਣ ਕੁਝ ਮਹੀਨਿਆਂ ਬਾਅਦ ਉਹ ਮੁੜ ਆਪਣੀ ਜ਼ਿੰਦਗੀ ਨੂੰ ਨਵੇਂ ਰਾਹ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਲਾਈਵ ਆ ਕੇ Uppal Farm wali kudi ਨੇ ਕਿਹਾ, ਤੁਸੀਂ ਸਭ ਮੇਰੇ ਨਾਲ ਖੜੇ ਰਹੋ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਮੇਰੇ ਲਈ ਪਰਿਵਾਰ ਵਰਗੇ ਹੋ। ਤੁਹਾਡੇ ਕਹਿਣ ਤੇ ਹੀ ਮੈਂ ਫਿਰ ਆਪਣਾ YouTube channel ਬਣਾਇਆ। ਇਸ ਗੱਲ ਨੇ ਉਸਦੇ ਫੋਲੋਅਰਸ ਦੇ ਦਿਲ ਜਿੱਤ ਲਏ। ਉਸਦੇ ਨਵੇਂ ਚੈਨਲ ਤੇ ਉਹ ਹੁਣ ਫੇਰ ਰੋਜ਼ਾਨਾ ਵਲੌਗ ਪੋਸਟ ਕਰੇਗੀ। ਪਹਿਲੇ ਵਲੌਗ ਵਿੱਚ ਉਸਨੇ ਦੱਸਿਆ ਕਿ ਉਹ ਆਪਣੇ ਟਰੈਕਟਰ ਛੱਤੀ ਤੀਹ ਨਿਊ ਹਾਲੈਂਡ ਨੂੰ ਮੋਡੀਫਿਕੇਸ਼ਨ ਲਈ ਜੱਗੇ ਬੋਸ ਜੀ ਕੋਲ ਛੱਡਣ ਜਾ ਰਹੀ ਹੈ। ਇਹ ਸਿਰਫ ਟਰੈਕਟਰ ਦੀ ਗੱਲ ਨਹੀਂ, ਸਗੋਂ ਇੱਕ ਨਵੀਂ ਸ਼ੁਰੂਆਤ ਦਾ ਸੰਕੇਤ ਸੀ। Uppal Farm wali kudi ਨੇ ਕਿਹਾ, ਮੇਰੇ ਲਈ ਹਰ ਦਿਨ ਇੱਕ ਨਵਾਂ ਚੈਪਟਰ ਹੈ। ਜਿਹੜੇ ਲੋਕ ਸੋਚਦੇ ਹਨ ਕਿ ਮੈਂ ਹਾਰ ਗਈ, ਉਹਨਾਂ ਲਈ ਮੇਰਾ ਇਹ ਜਵਾਬ ਹੈ। ਦੋਸਤੋ, ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਕਿਸੇ ਵੀ ਮੁਸ਼ਕਲ ਵਕਤ ਵਿੱਚ ਹੌਸਲਾ ਨਹੀਂ ਹਾਰਨਾ ਚਾਹੀਦਾ। ਕੁੜੀ ਨੇ ਆਪਣੇ ਫੋਲੋਅਰਸ ਨੂੰ ਸੰਦੇਸ਼ ਦਿੱਤਾ, ਜਿਹੜੇ ਵੀ ਲੋਕ ਮੇਰੇ ਵਰਗੇ ਹਾਲਾਤਾਂ ਵਿੱਚ ਹਨ, ਉਹ ਹਿੰਮਤ ਨਾ ਹਾਰਨ। ਜ਼ਿੰਦਗੀ ਵਿੱਚ ਔਖੇ ਸਮੇਂ ਆਉਂਦੇ ਹਨ, ਪਰ ਇਨਸਾਨ ਨੂੰ ਆਪਣੀ ਪਛਾਣ ਖੁਦ ਬਣਾਉਣੀ ਪੈਂਦੀ ਹੈ। ਇਹ ਲਫ਼ਜ਼ ਲੋਕਾਂ ਦੇ ਦਿਲਾਂ ਨੂੰ ਛੂਹ ਰਹੇ ਨੇ। ਹੁਣ ਉਸ ਦੀ ਵਾਪਸੀ ਨਾਲ ਲੋਕਾਂ ਵਿੱਚ ਕੁਤੂਹਲ ਹੈ ਕਿ ਉਹ ਕਿਹੜੀਆਂ ਨਵੀਆਂ ਵੀਡੀਓ ਲਿਆਏਗੀ, ਕਿ ਉਹ ਮੁੜ ਉਹੀ ਲਾਈਫ ਸਟਾਈਲ ਵਲੋਗਿੰਗ ਕਰੇਗੀ ਜਾਂ ਹੁਣ ਕੁਝ ਨਵਾਂ। ਉਸਨੇ ਆਪਣੇ ਲਾਈਵ ਵਿੱਚ ਹਿੰਟ ਦਿੱਤਾ ਕਿ ਉਹ ਪੰਜਾਬ ਦੇ ਪਿੰਡਾਂ ਦੀਆਂ ਅਣਸੁਣੀਆਂ ਕਹਾਣੀਆਂ ਤੇ ਲੋਕ ਕਲਾ ਦੇ ਵੀਡੀਓ ਬਣਾਵੇਗੀ। ਇਸ ਨਾਲ ਲੋਕਾਂ ਵਿੱਚ ਉਤਸ਼ਾਹ ਹੈ। ਸੋਸ਼ਲ ਮੀਡੀਆ ਇੱਕ ਪਾਸੇ ਲੋਕਾਂ ਨੂੰ ਚੜਾਉਂਦਾ ਹੈ, ਦੂਜੇ ਪਾਸੇ ਡੇਗ ਦਿੰਦਾ ਹੈ, ਪਰ ਜਿਹੜਾ ਵਿਅਕਤੀ ਸੱਚੇ ਦਿਲ ਨਾਲ ਮੁੜ ਖੜਾ ਹੋਵੇ, ਉਹ ਹਮੇਸ਼ਾ ਵਾਪਸੀ ਕਰ ਸਕਦਾ ਹੈ। Uppal Farm wali kudi ਦੀ ਕਹਾਣੀ ਇਸ ਦਾ ਜੀਵਨ ਉਦਾਹਰਨ ਹੈ। ਦੋਸਤੋ, ਸਾਡੇ ਚੈਨਲ ਤੇ ਅਸੀਂ ਹਮੇਸ਼ਾ ਪੰਜਾਬ ਦੀਆਂ ਨਵੀਆਂ ਤੇ ਵਾਇਰਲ ਖਬਰਾਂ ਲਿਆਉਂਦੇ ਰਹਿੰਦੇ ਹਾਂ। ਅੱਜ ਦੀ ਇਹ ਖਬਰ ਸਿਰਫ ਇੱਕ ਅਪਡੇਟ ਨਹੀਂ, ਸਗੋਂ ਇੱਕ ਪ੍ਰੇਰਣਾ ਹੈ, ਹਿੰਮਤ ਹੈ, ਦਲੇਰੀ ਤੇ ਨਵੀਂ ਸ਼ੁਰੂਆਤ ਦੀ। ਜੇ ਤੁਸੀਂ ਵੀ ਇਸ ਬਾਰੇ ਆਪਣੀ ਰਾਏ ਦੇਣੀ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।
Video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਪੋਜ਼ਿਟਿਵ ਸੰਦੇਸ਼ ਪਹੁੰਚ ਸਕੇ ਅਤੇ ਹਮੇਸ਼ਾ ਵਾਂਗ ਸਾਡੇ ਚੈਨਲ ਰੌਲਾ ਪੰਜਾਬ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਕਿ ਹਰ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।